ਕਾਂਗਰਸ ਨੂੰ ਲੈ ਕੇ ਬੜੇ ਅਹਿਮ ਸਵਾਲ ਹੈ। Raja Warring ਦੀਆਂ ਜਿਹੜੀਆਂ ਟਿੱਪਣੀਆਂ ਆਈਆਂ, ਜਿਸ ਤਰੀਕੇ Raja Warring ਦੇ ਰਿਐਕਸ਼ਨ ਨਿਕਲ ਕੇ ਆਏ, Raja Warring ਉਸ ਤੋਂ ਬਾਅਦ ਜਿਹੜਾ ਅੜੀਅਲ ਰਵੱਈਆ ਰਿਹਾ, ਕਿ ਸਭ ਤੋਂ ਵੱਡਾ ਹਾਰ ਦਾ ਕਾਰਨ ਕਾਂਗਰਸ ਦਾ ਉਹ ਹੈ? ਕਿਉਂਕਿ ਇੱਕ ਚੀਜ਼ ਇਸ ਦੇ ਨਾਲ ਹੋਰ ਐਡ ਕਰਦਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਕੋਰ ਵੋਟਰ ਹੈ ਉਹ ਇੱਕੋ ਜਿਹਾ, ਉਸ ਦਾ ਵਰਤਾਰਾ ਇੱਕੋ ਜਿਹਾ, ਜੇਕਰ ਉਧਰੋਂ ਨਾਰਾਜ਼ ਹੁੰਦਾ ਤਾਂ ਉਧਰ ਚਲਾ ਜਾਂਦਾ। ਕੀ ਇਹ ਚੀਜ਼ ਵਾਪਰੀ ਹੈ ਉੱਥੇ?
ਅਕਾਲੀ ਦਲ ਦੇ ਜਿਹੜੇ ਕੁਝ ਲੀਡਰ ਸੀ, ਜਿਵੇਂ ਸਿਕੰਦਰ ਸਿੰਘ ਮਲੂਕਾ ਜਾਂ ਹੋਰ, ਮੈਂ ਉਹ ਬਿਆਨ ਆਪ ਤੇ ਨਹੀਂ ਸੁਣਿਆ, ਚਰਚਾ ਦੇ ਵਿੱਚ ਸੁਣਨ ਨੂੰ ਮਿਲਿਆ। ਉਹਨਾਂ ਦਾ ਇਹ ਸੀ ਵੀ ਕਾਂਗਰਸ ਤਕੜੀ ਰਹਿਣੀ ਚਾਹੀਦੀ ਆ। ਉਹ ਇਹ ਹੈ ਤੇ ਫਸਟ ਪਾਸ ਦਾ ਪੋਸਟ ਹੀ ਨਾ, ਜਿਹੜਾ ਸਭ ਤੋਂ ਜ਼ਿਆਦਾ ਲੈ ਗਿਆ ਉਹਦਾ ਹੀ ਆ ਨਾ। ਉਹ ਦਿਲੋਂ ਥੋੜੀ ਚਾਹੁੰਦਾ ਕਿ ਕਾਂਗਰਸ ਤਕੜੀ ਹੋਵੇ। ਉਹ ਤੇ ਇਹ ਚਾਹੁੰਦਾ ਸੀ ਵੀ ਜੇ ਕਾਂਗਰਸ ਵੋਟਾਂ ਆਪਣੀਆਂ ਹਿੱਸਾ ਲੈ ਜੇ ਤੇ ਆਮ ਆਦਮੀ ਪਾਰਟੀ ਨੂੰ ਧੱਕਾ ਲੱਗੂਗਾ ਤੇ ਅਸੀਂ ਉੱਪਰ ਆ ਜਾਵਾਂਗੇ, ਸਾਡੀ ਵੋਟ ਤੇ ਅਸੀਂ ਤੇ ਆਪਣੀ ਕੰਸੋਲੀਡੇਟ ਕਰ ਹੀ ਲਈ ਜਿੰਨੀ ਕਰਨੀ ਆ। ਇਸ ਲਈ ਇਹ ਉਹਨਾਂ ਦਾ ਬਿਲਕੁਲ ਤੁਹਾਡੀ ਗੱਲ ਲੋਕ ਇਸ ਤਰ੍ਹਾਂ ਇੰਟਰਪ੍ਰੀਟ ਕਰ ਰਿਹਾ ਕਿ Raja Warring ਨੇ ਕਿਸੇ ਨਾ ਕਿਸੇ ਤਰੀਕੇ ਨਾਲ Bhagwant Mann ਹੁਣਾਂ ਦੀ ਜਾਂ Kejriwal ਦੀ ਸਪੋਰਟ ਕਰਤੀ ਪੁੱਠੇ ਸਿੱਧੇ ਬਿਆਨ ਦੇ ਕੇ, ਦੋ ਤਰੀਕੇ ਨਾਲ। ਇੱਕ ਤੇ ਇਹ ਕਿ ਜਦੋਂ ਉਹਨਾਂ ਨੇ ਕੈਂਡੀਡੇਟ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ ਅਨਾਉਂਸ ਹੀ ਕਰਤਾ ਤੇ ਉੱਥੇ ਕਰਤਾ ਵੀ ਇਹ ਕੈਂਡੀਡੇਟ ਬਦਲਣਾ। ਯਾਰ ਜਦੋਂ ਯੁੱਧ ਸ਼ੁਰੂ ਹੋ ਗਿਆ, ਘੋੜਾ ਚਲੇ ਗਿਆ, ਘੋੜਾ ਤਾਂ ਘੋੜਾ ਬਦਲਣਾ ਜੀ, ਇਹ ਤੇ ਮਹਾ ਕੁਲੱਛਣ ਹੁੰਦਾ, ਅਪਸ਼ਗਨ ਹੁੰਦਾ ਹੈ ਨਾ ਇਹ ਕੁਲੱਛਣ। ਮੈਂ ਸੱਚੀ ਗੱਲ ਕਹਿਣਾ, ਮੈਂ ਇਹਦੇ ਪ੍ਰੋਸੈਸ ਚੋਂ ਲੰਘਿਆ ਨਾ 2014 ਚ। ਅਸੀਂ ਇੱਕ ਕੈਂਡੀਡੇਟ ਸਾਧੂ ਸਿੰਘ ਜਿਹੜੇ ਆ ਫਰੀਦਕੋਟ ਵਾਲੇ, ਉਹਨੂੰ ਅਨਾਉਂਸ ਕਰਤਾ, ਆ ਗਏ ਉੱਥੇ ਬੰਦੇ, ਇਹਨੂੰ ਜੀ ਬਦਲਣਾ। ਮੈਂ ਉਹਨਾਂ ਨੂੰ ਇਹੋ ਜਿਹਾ ਬਰਸਟ ਮਾਰਿਆ ਅੱਧਾ ਘੰਟਾ ਬੋਲ ਕੇ, ਮੈਂ ਕਿਹਾ ਓਏ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਨਹੀਂ ਹਿੱਲ ਸਕਦਾ ਕੈਂਡੀਡੇਟ, ਜੋ ਮਰਜ਼ੀ ਕਹੋ। ਸਾਰਿਆਂ ਨੇ ਮੰਨ ਲਿਆ, 1,80,000 ਦੇ ਮਾਰਜਨ ਨਾਲ ਉਹ ਜਿੱਤਿਆ। ਇਸ ਕਰਕੇ ਜਿਹੜਾ ਇਹੋ ਜਿਹਾ ਵਿੱਚ ਚਰਚਾ ਚਲਾ ਦੇਣੀ ਨਾ, ਉਹ ਬਹੁਤ ਮਾੜੀ, ਮਤਲਬ ਸ਼ਗਨ, ਸ਼ੁਭ ਸ਼ਗਨ ਨਹੀਂ ਹੈ। ਦੂਸਰਾ ਫਿਰ ਬਾਪ ਸਾਰੇ ਇੱਕ ਤੋਂ ਬਾਅਦ ਪੁੱਠਾ ਬਿਆਨ, ਦੂਜਾ, ਤੀਜਾ, ਚੌਥਾ, ਅਖੀਰ ਤੱਕ ਉਹ ਤੇ ਉਹ ਬਿਆਨਾਂ ਦੀਆਂ ਸਫਾਈਆਂ ਹੀ ਦਿੰਦੇ, ਤਾਂਹੀਓ ਚੌਥੇ ਨੰਬਰ ਤੇ ਖਿਸਕ ਗਏ। ਮੈਨੂੰ ਤੇ ਨਹੀਂ ਲੱਗਦਾ ਇਹ ਹੁਣ ਉਹਨਾਂ ਨੂੰ ਆਪਸ ਵਿੱਚ ਮੇਰਾ ਖਿਆਲ ਜਾ ਕੇ ਦਿੱਲੀ ਦੇ ਵਿੱਚ ਖਿਚਾਈ ਤੇ ਹੋਊਗੀ ਉਹਨਾਂ ਦੀ। ਮੈਂ ਤੇ ਸ਼ੁਗਲ ਦੇ ਵਿੱਚ ਥੋੜ੍ਹਾ ਜਿਹਾ ਕਹਿ ਰਿਹਾ ਸੀਗਾ ਕਿ ਮਿਸਲਾਂ ਬਹੁਤ ਬਣ ਗਈਆਂ, ਇਹਨਾਂ ਲੋਕਾਂ ਨੂੰ ਲੀਡਰ ਲੱਭਦੇ ਨਹੀਂ ਆ ਤੇ ਇਹਨਾਂ ਕੋਲ ਲੀਡਰਾਂ ਦੀ ਬਹੁਲਤਾ ਆ। ਸੁਖਵਿੰਦਰ ਸਿੰਘ ਰੰਧਾਵਾ ਚੀਫ ਮਿਨਿਸਟਰ ਦਾ ਚਿਹਰਾ, ਪ੍ਰਤਾਪ ਸਿੰਘ ਬਾਜਵਾ ਚੀਫ ਮਿਨਿਸਟਰ ਦਾ ਚਿਹਰਾ, Raja Warring ਕਹਿੰਦਾ ਮੈਂ ਪ੍ਰਧਾਨ ਆ ਕਾਂਗਰਸ ਦਾ, ਮੈਂ ਨੌਜਵਾਨ ਆ, ਮੈਂ ਜਿੰਨਾ ਸਮਝਦਾ ਮੈਂ ਹੀ ਚਿਹਰਾ। ਉਹ ਤੇ ਕਿਸੇ ਨੇ ਪੁੱਛ ਲਿਆ ਵੀ ਤੁਸੀਂ ਆਪਣੇ ਆਪ ਨੂੰ ਚੀਫ ਮਿਨਿਸਟਰ ਦਾ ਸੁਪਨਾ ਲੈਂਦੇ, ਕਹਿੰਦਾ ਕਿਉਂ ਨਹੀਂ। ਮਤਲਬ ਉਹਨਾਂ ਤੇ ਆਪਣੇ ਆਪ ਨੂੰ ਆਪਣੀ ਮੋਹਰ ਵੀ ਲਾਈ ਹੋਈ ਆ, ਕੋਈ ਇੰਜ ਨਹੀਂ ਹੈ ਗੱਲ ਵੀ ਉਹ ਹਵਾਈ ਗੱਲਾਂ ਜਾਂ ਅਸੀਂ ਕਰਦੇ। ਚੰਨੀ ਸਾਹਿਬ ਕਹਿੰਦੇ ਕਿ ਮੈਂ ਵੀ ਤਾਂ 100 ਦਿਨ ਕੱਟਿਆ, ਮੈਂ ਤੇ ਆਪਣਾ ਰਿਹਰਸਲ ਕਰ ਹੀ ਲਈ ਹੈ, ਤੇ ਹੁਣ ਮੈਨੂੰ ਵੀ ਫਿਰ ਦੱਸੋ ਉਦੋਂ ਮੈਂ 100 ਦਿਨਾਂ 'ਚ ਕੋਈ ਘੱਟ ਕੀਤਾ ਕਾਰੋਬਾਰ?
ਕਾਰਨਾਮੇ ਵੀ ਮਤਲਬ ਜਿਹੜੇ ਰਾਜਨੀਤਿਕ ਸਾਰਾ ਕੁਝ ਕਰਨੀ ਹੁੰਦੀ ਤਿਕੜਮ ਸਾਰੀ ਕੀਤੀ ਆ, ਇਸ ਲਈ ਮੈਂ ਵੀ ਪਾਸ ਆ, ਟੈਸਟ ਪਾਸ ਆ ਤੇ ਮੈਨੂੰ ਵੀ ਦਿਓ। ਇਹ ਤੇ ਚਾਰ ਤੇ ਮੁੱਖ ਹੋ ਗਏ। ਦੂਜੇ ਲਾਈਨ ਦੇ ਵਿੱਚ ਵੀ ਹੈਗੇ ਆ ਰਾਣਾ ਗੁਰਜੀਤ, ਉਹ ਵੀ ਹੈਗੇ ਆ ਆਪਣੇ ਵੱਲੋਂ ਫਾਈਨੈਂਸ਼ੀਅਲੀ ਬੜੇ ਸਾਊਂਡ ਆ, ਉਹ ਕਹਿੰਦੇ ਮੈਂ ਪੈਸਾ ਜੁਟਾ ਸਕਦਾ, ਮੱਕੀ ਸਾਰੀ ਖਰੀਦਣੀ ਆ, ਹੋਰ ਉਹ ਲੱਗੇ ਹੋਏ ਉਸ ਕੇਸ ਦੇ ਵਿੱਚ। ਫਿਰ ਥੋੜੇ ਜਿਹੇ ਮਤਲਬ ਨਾਲ ਨਾਲ ਹੀ ਉਹਨਾਂ ਦੇ ਮਾੜਾ ਮੋਟਾ ਆਸ਼ੂ ਤਕੜਾ ਹੈਗਾ, ਆਪਣੇ ਆਪ ਨੂੰ ਉਹ ਵੀ ਘੱਟ ਨਹੀਂ ਸਮਝਦਾ, ਪ੍ਰਗਟ ਸਿੰਘ ਆ ਉਹ ਵੀ ਘੱਟ ਨਹੀਂ ਸਮਝਦੇ। ਇਸ ਕਰਕੇ ਇਹ ਉਹ ਆ ਚਿਹਰੇ ਜਿਨ੍ਹਾਂ ਦੀ ਇਹ ਚਰਚਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਵੀ ਚੱਲਦੀ ਰਹਿੰਦੀ ਕਿ ਪ੍ਰਧਾਨ ਕੌਣ ਬਣੂਗਾ, ਤੇ ਪ੍ਰਧਾਨ ਬਣੂਗਾ ਤੇ ਇਹਦਾ ਮਤਲਬ ਚੀਫ ਮਿਨਿਸਟਰ ਦਾ ਵੀ ਉਹ ਕੈਂਡੀਡੇਟ ਹੈ। ਜਦੋਂ ਇੰਨੇ ਚੌਧਰੀ ਹੋ ਜਾਣ ਤੇ ਫਿਰ ਸਿਆਪਾ ਤੇ ਪੈਂਦਾ। ਮੈਂ ਉਹਨਾਂ ਨੂੰ, ਮੇਰਾ ਤੇ ਇਹੋ ਹੀ ਸਲਾਹ ਕਿ ਤੇ ਰਣਜੀਤ ਸਿੰਘ ਲੱਭ ਕੇ ਲਿਆਓ ਜਿਹੜਾ ਸਾਰਾ ਮਿਸਲਾਂ ਨੂੰ ਇਕੱਠਾ ਕਰੇ, ਡੰਡਾ ਚਲਾਏ, ਇਹਨਾਂ ਨੂੰ ਕਹੇ ਕਿ ਜਾਂ ਤੇ ਬਾਹਰ ਹੋ ਜਾਓ ਓਏ, ਜੇ ਤੁਸੀਂ ਪਾਰਟੀ ਦੇ ਅੰਦਰ ਕੰਮ ਕਰਨਾ ਤਾਂ ਸੂਤਰ ਹੋ ਜਾਓ, ਨਹੀਂ ਤੇ ਫਾਇਰ ਕਰਾਂਗੇ। ਤਾਂ ਜਾ ਕੇ ਇਹ ਸੂਤਰ ਹੋ ਸਕਦੇ ਆ। ਜੇ ਇੱਥੇ ਕੋਈ ਨਹੀਂ ਰਣਜੀਤ ਸਿੰਘ ਅੰਦਰੋਂ ਪੈਦਾ ਹੋਣ ਦਿੱਤਾ ਜਾਂ ਨਹੀਂ ਲੱਭਦਾ, ਇੰਪੋਰਟ ਕਰ ਲਓ, ਪੰਜਾਬੀ ਬਾਹਰ ਬਥੇਰੇ ਤਗੜੇ ਤਗੜੇ ਹੈਗੇ ਆ, ਕੋਈ ਘੈਂਟ ਜਿਹਾ ਬੰਦਾ, ਪਰ ਸੂਤਰ ਕਰਨ ਦੀ ਘਰ ਕਾਂਗਰਸ ਦਾ ਬਹੁਤ ਜ਼ਰੂਰਤ ਹੈ, ਨਹੀਂ ਤੇ ਇਹੋ ਜਿਹੀ ਨਿਰਾਸ਼ਾ ਇਹਨਾਂ ਨੂੰ 27 ਚ ਵੀ ਦੇਖਣੀ ਪਊਗੀ। ਲੋਕਾਂ ਦਾ ਇੰਪ੍ਰੈਸ਼ਨ ਇਹ ਬਣ ਗਿਆ।